ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi TV ਤੇ ਮੈਂ ਹਿਮਾਂਸ਼ੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਹੈ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੱਧੂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ। ਜੀ ਹਾਂ, ਇਸ ਬਿਆਨ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਉਹ ਕਾਫੀ ਦੁਖੀ ਨੇ ਤੇ ਉਹ ਕਹਿ ਰਹੇ ਨੇ ਕਿ ਇੱਥੇ ਜਿਹੜਾ ਨਵਾਂ ਬੱਚਾ ਉਹਨਾਂ ਦੇ ਘਰ ਆਇਆ ਹੈ ਤਾਂ ਉਸਦੇ ਜਿਹੜੇ ਦਸਤਾਵੇਜ਼ ਨੇ ਉਹ ਲਗਾਤਾਰ ਇੱਥੇ ਮੰਗੇ ਜਾ ਰਹੇ ਨੇ। ਕਿਤੇ ਨਾ ਕਿਤੇ ਦੇਖੋ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਐਤਵਾਰ ਨੂੰ ਕਿਤੇ ਨਾ ਕਿਤੇ ਬਲਕੌਰ ਸਿੱਧੂ ਹੋਰਾਂ ਦੇ ਘਰ ਇੱਥੇ ਜਿਹੜਾ ਛੋਟਾ ਸਿੱਧੂ ਹੈ ਉਸਨੇ ਜਨਮ ਲਿਆ ਹੈ ਤੇ ਕਿਤੇ ਨਾ ਕਿਤੇ ਖੁਸ਼ੀਆਂ ਜਿਹੜੀਆਂ ਨੇ ਉਹਨਾਂ ਦੇ ਘਰ ਆਈਆਂ ਸੀ। ਪਰ ਹੁਣ ਇੱਥੇ ਲਗਾਤਾਰ ਜਿਵੇਂ ਉਸ ਦਿਨ ਵੀ ਇਹ ਗੱਲ ਜਿਹੜੀ ਹੈ ਅਸੀਂ ਲਾਈਵ ਪ੍ਰੋਗਰਾਮ ਦੇ ਵਿੱਚ ਕੀਤੀ ਸੀ ਕਿ ਕਿਤੇ ਨਾ ਕਿਤੇ ਇੱਥੇ ਇਹਨਾਂ ਨੂੰ ਦੇਖੋ ਟਰੋਲਿੰਗ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਜਾਂ ਫਿਰ ਜਿਹੜੇ ਹੋਰ ਮਸਲੇ ਨੇ ਉਹ ਵੀ ਉੱਠ ਸਕਦੇ ਨੇ। ਤੇ ਹੁਣ ਉਹੀ ਗੱਲ ਇੱਥੇ ਹੈ ਕਿ ਦੇਖੋ ਬਲਕੌਰ ਸਿੰਘ ਸਿੱਧੂ ਦਾ ਜਿਹੜਾ ਵੱਡਾ ਬਿਆਨ ਹੈ ਉਹ ਨਿਕਲ ਕੇ ਸਾਹਮਣੇ ਆਇਆ ਹੈ ਤੇ ਬਿਆਨ ਦੇ ਵਿੱਚੋਂ ਕਹਿ ਰਹੇ ਨੇ ਕਿ ਇੱਥੇ ਸਾਡੇ ਤੋਂ ਬੱਚੇ ਦੇ ਜਿਹੜੇ ਦਸਤਾਵੇਜ਼ ਨੇ ਉਹ ਮੰਗੇ ਜਾ ਰਹੇ ਨੇ, ਲਗਾਤਾਰ ਬੱਚੇ ਦੇ ਦਸਤਾਵੇਜ਼ ਮੰਗੇ ਜਾ ਰਹੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਦਸਤਾਵੇਜ਼ ਅਸੀਂ ਦਵਾਂਗੇ ਇੱਥੇ, ਪਰ ਜਿਹੜਾ ਸਾਡਾ ਇਲਾਜ ਹੈ ਸਾਨੂੰ ਉਹ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਕਰਵਾਉਣ ਦਿੱਤਾ ਜਾਵੇ। ਇਸ ਤੋਂ ਪਹਿਲਾਂ ਉਹਨਾਂ ਨੂੰ ਜਿਹੜੀਆਂ ਹੋਰ ਮੁਸੀਬਤਾਂ ਨੇ ਦੇਖੋ ਕਿੰਨੀਆਂ ਪਈਆਂ ਸੀ ਇੱਥੇ। ਕਾਫੀ ਸਮੇਂ ਤੋਂ ਜਿਹੜਾ ਉਹ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲਕਾਂਡ ਹੋਇਆ ਸੀ ਉਸਦੇ ਇਨਸਾਫ ਦੀ ਗੁਹਾਰ ਵੀ ਲਗਾ ਰਹੇ ਸੀ। ਦੋਨੇ ਮਾਤਾ ਪਿਤਾ ਜਿਹੜੇ ਨੇ ਸਿੱਧੂ ਮੂਸੇਵਾਲਾ ਦੇ, ਦੋਨੋਂ ਹੀ ਕਿਤੇ ਨਾ ਕਿਤੇ ਦੇਖੋ ਇੱਥੇ ਗੁਹਾਰ ਲਗਾਉਂਦੇ ਹੋਏ ਨਜ਼ਰ ਆਏ, ਪਰ ਸਰਕਾਰਾਂ ਦੇ ਚੱਲਦੇ ਇੱਥੇ ਕਿਤੇ ਨਾ ਕਿਤੇ ਇੱਥੇ ਫਿਰ ਵੀ ਦੇਖੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇਹ ਜਿਹੜੀ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇੱਥੇ ਜਿਹੜੀ ਉਹਨਾਂ ਦੀ ਗੁਹਾਰ ਹੈ ਸੁਣੀ ਨਹੀਂ ਗਈ ਸੀ। ਤੇ ਇਸ ਉੱਤੇ ਹੀ ਹੁਣ ਇਹ ਜਿਹੜੀ ਇੱਕ ਵੱਡੀ ਅਪਡੇਟ ਹੈ ਕਿ ਉਹਨਾਂ ਦੇ ਘਰ ਇੱਕ ਜਿਹੜਾ ਛੋਟਾ ਮਹਿਮਾਨ ਹੈ ਉਹ ਵੀ ਆ ਚੁੱਕਿਆ ਹੈ ਤੇ ਉਸ ਦੀ ਜ਼ਿੰਦਗੀ ਦੇ ਉੱਤੇ ਵੀ ਹੁਣ ਦੇਖੋ ਕਾਫੀ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਿ ਸਮੱਸਿਆਵਾਂ ਹਲੇ ਤੱਕ ਬਣੀਆਂ ਹੋਈਆਂ ਨੇ ਤੇ ਇੱਥੇ ਉਹਨਾਂ ਤੋਂ ਵਾਰ-ਵਾਰ ਇਹ ਚੀਜ਼ ਦੀ ਮੰਗ ਕੀਤੀ ਜਾ ਰਹੀ ਹੈ ਕਿ ਇਸ ਬੱਚੇ ਦੇ ਜਿਹੜੇ ਦਸਤਾਵੇਜ਼ ਨੇ ਉਹਨਾਂ ਨੂੰ ਦਿਖਾਇਆ ਜਾਵੇ। ਹਾਂਜੀ, ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਅਸੀਂ ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤੇ ਸਰ ਆਪਣਾ ਅੱਜ ਦਾ ਵਿਸ਼ਾ ਜਿਹੜਾ ਹੈ ਕਿ ਬਲਕੌਰ ਸਿੰਘ ਸਿੱਧੂ ਦਾ ਇੱਕ ਨਵਾਂ ਬਿਆਨ ਨਿਕਲ ਕੇ ਸਾਹਮਣੇ ਆਇਆ, ਕੀ ਕਹਿਣਾ ਚਾਹੋਗੇ?
ਮੈਡਮ ਬਿਲਕੁਲ ਦੇਖੋ ਬਿਆਨ ਤਾਂ ਆਇਆ ਜੀ, ਪਰ ਅਸੀਂ ਪ੍ਰੋਪਰ ਨਹੀਂ ਸਮਝ ਪਾ ਰਹੇ ਵੀ ਉਹ ਕਹਿਣਾ ਕਿਆ ਚਾਹੁੰਦੇ ਆ, ਸਰਕਾਰ ਕਿਆ ਮੰਗ ਰਹੀ ਹੈ।
ਜੀ। ਹੂੰ
ਕਿਉਂਕਿ ਬੱਚੇ ਦੇ ਕਾਗਜ਼ਾਂ ਦੀ ਗੱਲ ਕਰਦੇ ਆ, ਦੇਖੋ ਜੇ ਦੇਖਿਆ ਜਾਵੇ ਬੱਚਾ ਤਾਂ ਹਜੇ ਜਿਹਨੂੰ ਕਹਿੰਦਾ 2 ਜਾਂ 3 ਦਿਨ ਵੀ ਨਹੀਂ ਜੀ ਹੋਏ।
ਹੂੰ ਜੀ ਬਿਲਕੁਲ।
ਜਿਹੜੀ ਟ੍ਰੀਟਮੈਂਟ ਹੁੰਦੀ ਆ ਦੇਖੋ ਹਸਪੀਟਲ 'ਚ, ਦੇਖੋ ਬੱਚੇ ਦਾ ਜਨਮ ਹੋਇਆ, ਬੱਚੇ ਦੀ ਮਾਂ ਹਸਪੀਟਲ 'ਚ ਹੈ, ਜਦ ਤੱਕ ਜਿਹੜੀ ਪ੍ਰਕਿਰਿਆ ਹੁੰਦੀ ਹੈ, ਟ੍ਰੀਟਮੈਂਟ ਦੀ ਪ੍ਰਕਿਰਿਆ ਹੁੰਦੀ ਹੈ, ਹਾਲੇ ਤੱਕ ਤਾਂ ਉਹ ਵੀ ਪੂਰੀ ਨਹੀਂ ਹੋਈ ਮੈਡਮ।
ਹੂੰ ਹਾਂਜੀ।
ਦੂਜੀ ਗੱਲ, ਸਾਡਾ ਚਲੋ ਸਰਕਾਰ ਬਲਕੌਰ ਸਿੰਘ ਨੂੰ ਕਹਿ ਰਹੀ ਹੈ ਵੀ ਕਾਗਜ਼ ਦਿਓ, ਸਾਡਾ ਸਰਕਾਰ ਨੂੰ ਸਵਾਲ ਹੈ ਵੀ ਐਡੀ ਕਿਹੜੀ ਕਾਹਲੀ ਆ ਗਈ ਜਾਂ ਐਡਾ ਕਿਹੜਾ ਉਹ ਉਗਰਵਾਦੀ ਪੈਦਾ ਹੋ ਗਿਆ, ਉਗਰਵਾਦੀਆਂ ਦੇ ਘਰ ਪੈਦਾ ਹੋ ਗਿਆ ਜਾਂ ਦੇਸ਼ ਧਰੋਹੀਆਂ ਦੇ ਘਰ ਪੈਦਾ ਹੋ ਗਿਆ ਵੀ ਜਿਹੜੇ ਤੁਸੀਂ ਕਾਗਜ਼ਾਂ ਦੀ ਸਪਸ਼ਟੀਕਰਨ ਮੰਗ ਰਹੇ ਹੋ।
ਜੀ।
ਕਿਉਂਕਿ ਦੇਖੋ, ਬੱਚੇ ਨੇ ਜਨਮ ਲਿਆ, ਪੂਰਾ ਸੰਸਾਰ ਮੈਡਮ ਉਸ ਚੀਜ਼ ਦੀ ਖੁਸ਼ੀ ਮਨਾਉਂਦਾ ਹੈ, ਪੂਰਾ ਸੰਸਾਰ ਧੰਨਵਾਦ ਕਰਦਾ ਹੈ ਵੀ ਪ੍ਰਮਾਤਮਾ ਨੇ ਦੇਖੋ ਉਹ ਮਾਤਾ ਪਿਤਾ ਨੂੰ ਜਾਂ ਉਹਦੇ ਫੈਨ ਜਿਹੜੇ ਸੀਗੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੂੰ ਕਿਤੇ ਨਾ ਕਿਤੇ ਨਿੱਘੇ ਪੈਰੀਂ ਵਾਪਸ ਉਹਨਾਂ ਦੇ ਵਿੱਚ ਲਿਆਂਦਾ ਹੈ ਜੀ। ਦੇਖੋ, ਉਹ ਕੋਈ ਕ੍ਰਾਈਮ ਨਹੀਂ ਸੀ ਕਰਦਾ, ਉਹ ਕੋਈ ਦੇਸ਼ ਧਰੋਹੀ ਨਹੀਂ ਸੀ ਹੈ, ਇੱਕ ਸਿੰਗਰ ਸੀਗਾ। ਸਰਕਾਰ ਜਦੋਂ ਉਹ ਜਿਉਂਦਾ ਸੀ ਜਦ ਵੀ ਉਹਦੇ ਪਿੱਛੇ ਪਈ ਰਹੀ, ਸਰਕਾਰ ਮਰਨ ਤੋਂ ਬਾਅਦ ਉਹਦੇ ਪਰਿਵਾਰ ਦੇ ਪਿੱਛੇ ਪਈ ਹੋਈ ਹੈ। ਮਾਨ ਸਾਹਿਬ, ਪੰਜਾਬ ਸਰਕਾਰ ਚਾਹੁੰਦੀ ਕੀ ਹੈ, ਸਾਨੂੰ ਇਹ ਨਹੀਂ ਜੀ ਸਮਝ ਆਉਂਦੀ।
ਜੀ ਬਿਲਕੁਲ, ਦੇਖੋ ਉੱਥੇ ਇਹਨਾਂ ਦੇ ਪਿਤਾ ਵੱਲੋਂ ਵੀ ਲਗਾਤਾਰ ਇੱਥੇ ਜਿਹੜਾ ਬਿਆਨ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਤਾਂ ਅਸੀਂ ਆਪਣਾ ਜਿਹੜਾ ਪੁੱਤਰ ਹੈ ਇੱਕ ਉਹ ਇੱਥੇ ਖੋ ਦਿੱਤਾ ਹੈ ਤੇ ਹੁਣ ਜਦੋਂ ਸਿੱਧੂ ਮੂਸੇਵਾਲਾ ਹੀ ਇੱਥੇ ਕਿਤੇ ਨਾ ਕਿਤੇ ਉਹਨਾਂ ਦੇ ਫੈਨਸ ਦਾ ਵੀ ਇਹੀ ਕਹਿਣਾ ਹੈ ਕਿ ਉਹੀ ਵਾਪਿਸ ਦੇਖੋ ਉਹਨਾਂ ਦਾ ਜਨਮ ਹੋਇਆ ਤਾਂ ਵੀ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਇੱਥੇ ਕਾਫੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਜਿਹੜੇ ਕੁਝ ਨਾ ਕੁਝ ਵਿਰੋਧੀ ਲੋਕ ਨੇ ਉਹਨਾਂ ਦੇ ਵੱਲੋਂ ਵੀ ਇੱਥੇ ਜਿਹੜੇ ਤੰਜ ਨੇ ਉਹ ਕਸੇ ਜਾ ਰਹੇ ਨੇ।
ਬਿਲਕੁਲ ਮੈਡਮ, ਦੇਖੋ ਬਣਦਾ ਹੀ ਨਹੀਂ ਜੀ। ਪਹਿਲੀ ਗੱਲ ਹੈ, ਦੇਖੋ ਕਾਗਜ਼ ਪੱਤਰ ਠੀਕ ਆ, ਕੋਈ ਪ੍ਰਕਿਰਿਆ ਹੁੰਦੀ ਹੋਊਗੀ ਸਰਕਾਰ ਦੀ, ਕੋਈ ਬੱਚਾ ਪੈਦਾ ਹੁੰਦਾ ਇਸ ਚੀਜ਼ ਤੋਂ ਅਣਜਾਣ ਹੈ ਜੀ, ਕਿਉਂਕਿ ਮੈਂ ਖੁਦ ਅਨਮੈਰਿਡ ਹਾਂ। ਅਗਰ ਮੈਂ ਮੈਰਿਡ ਹੁੰਦਾ ਤਾਂ ਮੈਨੂੰ ਪਤਾ ਹੁੰਦਾ ਵੀ ਬੱਚਾ ਪੈਦਾ ਹੁੰਦਾ ਉਸ ਤੋਂ ਬਾਅਦ ਕਿਆ ਕਾਗਜ਼ ਬਣਦਾ ਕਿਆ ਨਹੀਂ ਬਣਦਾ, ਇਸ ਚੀਜ਼ ਤੋਂ ਮੈਡਮ ਮੈਂ ਅਣਜਾਣ ਹੈ ਜੀ। ਲੇਕਿਨ ਅਗਰ ਉਸ ਦੀ ਕੋਈ ਪ੍ਰਕਿਰਿਆ ਹੈਗੀ ਹੈ ਜੀ ਤਾਂ ਉਹਨੂੰ ਟਾਈਮ, ਦੇਖੋ ਟਾਈਮ ਦੇਣਾ ਚਾਹੀਦਾ। ਹਜੇ ਦੇਖੋ ਕਹਿੰਦੇ ਨਾ ਵੀ ਸਵਾ ਮਹੀਨਾ ਤਾਂ ਵੈਸੇ ਹੀ ਨਹੀਂ ਜੱਚੇ ਬੱਚੇ ਦੇ ਕੋਲ ਜਾਇਆ ਜਾਂਦਾ ਜਾਂ ਉਹਦੀ ਮਤਲਬ ਗੱਲਬਾਤ ਕੀਤੀ ਜਾਂਦੀ ਜੀ। ਹਾਲੇ ਤਾਂ 2 ਜਾਂ 3 ਦਿਨ ਹੋਇਆ ਬੱਚਾ ਪੈਦਾ ਹੋਏ ਨੂੰ, ਸਰਕਾਰ ਇੰਨੀ ਕਾਹਲ ਕਿਉਂ ਕਰਦੀ ਆ ਜਾਂ ਕਿਆ ਜ਼ਰੂਰਤ ਪੈ ਗਈ ਵੀ ਜਿਹੜੇ ਕਾਗਜ਼ ਮੰਗਣੇ ਪੈ ਗਏ ਜੀ ਉਹਨਾਂ ਨੂੰ?
ਜੀ ਬਿਲਕੁਲ, ਦੇਖੋ ਸੰਜੀਵ ਸ਼ਰਮਾ ਜੀ, ਜਿਸ ਦਿਨ ਆਪਾਂ ਇੱਥੇ ਬੱਚੇ ਦੇ ਜਨਮ ਦਿਨ, ਜਿਸ ਦਿਨ ਉਸਦਾ ਜਨਮ ਹੋਇਆ ਸੀ ਉਸ ਦਿਨ ਵੀ ਆਪਾਂ ਇੱਕ ਗੱਲ ਕੀਤੀ ਸੀ ਕਿ ਕਾਫੀ ਜਿਹੜਾ ਵਿਰੋਧੀ ਲੋਕ ਨੇ ਉਹ ਇਹ ਸਵਾਲ ਚੁੱਕ ਸਕਦੇ ਨੇ ਇੱਥੇ, ਤੇ ਉਹੀ ਚੀਜ਼ ਹੋ ਰਹੀ ਹੈ। ਦੇਖੋ ਵਾਰ-ਵਾਰ ਇੱਥੇ ਟਰੋਲਿੰਗ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜੀ ਮੁਸੀਬਤਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ ਬਲਕੌਰ ਸਿੱਧੂ ਤੇ ਮਾਤਾ ਚਰਨ ਕੌਰ ਨੂੰ। ਕੀ ਲੱਗਦਾ ਹੈ ਕਿ ਦੇਖੋ ਜਿਹੜੀ ਸਮੱਸਿਆਵਾਂ ਨੇ ਅੱਗੇ ਅੱਗੇ ਹੋਰ ਵੀ ਜ਼ਿਆਦਾ ਵੱਧ ਸਕਦੀਆਂ ਨੇ ਉਹਨਾਂ ਦੀਆਂ?
ਦੇਖੋ ਮੈਡਮ, ਸ਼ਰਮ ਆਉਣੀ ਚਾਹੀਦੀ ਹੈ ਜੀ ਜਿਹੜੇ ਉਂਗਲ ਚੱਕਦੇ ਆ ਜੀ, ਚਾਹੇ ਉਹ ਸਰਕਾਰ ਚੱਕਦੀ ਹੈ ਚਾਹੇ ਵਿਰੋਧੀ ਚੱਕਦਾ ਜੀ।
ਜੀ,
ਦੇਖੋ ਅਸੀਂ ਲੋਕ ਤਾਂ ਸ਼ੁਕਰ ਮਨਾਉਂਦੇ ਆ। ਦੇਖੋ ਮੈਂ ਪਹਿਲਾਂ ਵੀ ਕਿਹਾ ਸੀ ਵੀ ਦੇਖੋ ਮੈਂ ਸਿੱਧੂ ਮੂਸੇਵਾਲੇ ਦੇ ਗਾਣੇ ਨਾ ਸੁਣੇ ਆ ਜੀ, ਨਾ ਕਦੇ ਸੁਣਦਾ ਜੀ। ਦੇਖੋ ਇਨਸਾਨੀਅਤ ਤੌਰ ਤੇ ਕਿਸੇ ਦਾ ਕਤਲ ਹੋਇਆ ਸੀਗਾ, ਨਜਾਇਜ਼ ਕਤਲ ਹੋਇਆ ਸੀਗਾ, ਕਿਸੇ ਬਾਪ ਦਾ ਮਾਂ ਦਾ ਪੁੱਤ ਗਿਆ ਸੀ, ਜਵਾਨ ਪੁੱਤ ਗਿਆ ਸੀ, ਜਿੱਥੇ ਸ਼ਹਿਨਾਈਆਂ ਵੱਜਣੀਆਂ ਸੀ, ਜਿੱਥੇ ਡੋਲੀ ਘਰ ਚ ਆਉਣੀ ਸੀ, ਉਸ ਘਰ ਦੇ ਵਿੱਚ ਉਹ ਦਿਨਾਂ ਦੇ ਵਿੱਚ ਸੱਥਰ ਵਿਛ ਗਏ। ਦੇਖੋ ਮੈਡਮ, ਜੇ ਕੋਈ ਆਮ ਵੀ ਸਾਡਾ ਕੋਈ ਦੁਸ਼ਮਣ ਵੀ ਹੋਵੇ ਨਾ ਤਾਂ ਉਹ ਵੀ ਕਹਿੰਦਾ ਯਾਰ ਚਲੋ ਰੱਬ ਨੇ ਪਰ ਠੀਕ ਕਰਤਾ ਜੀ।
ਜੀ ਬਿਲਕੁਲ।
ਤੇ ਇੱਥੇ ਦੇਖੋ ਸਿੱਧੂ ਮੂਸੇਵਾਲਾ ਦਾ ਜੇਕਰ ਕਤਲਕਾਂਡ ਦੀ ਵੀ ਆਪਾਂ ਗੱਲ ਕਰੀਏ ਕਿ ਦੇਖੋ ਇਨਸਾਫ ਅਜੇ ਤੱਕ ਇੱਥੇ ਇਹਨਾਂ ਸਿੱਧੂ ਮੂਸੇਵਾਲਾ ਦੇ ਜਿਹੜੇ ਪੇਰੈਂਟਸ ਨੇ ਇਹਨਾਂ ਨੂੰ ਮਿਲਿਆ ਨਹੀਂ ਹੈ, ਤਾਂ ਵੀ ਜਿਹੜੀ ਸਰਕਾਰਾਂ ਨੇ ਉਹ ਦੇਖੋ ਇਹਨਾਂ ਤੋਂ ਕਿਤੇ ਨਾ ਕਿਤੇ ਇਹ ਉਮੀਦ ਰੱਖ ਰਹੀਆਂ ਨੇ ਕਿ ਜਿਹੜਾ ਹੁਣ ਬੱਚਾ ਇਹਨਾਂ ਦੇ ਘਰ ਆਇਆ ਹੈ, ਤਾਂ ਦੇਖੋ ਕਾਫੀ ਖੁਸ਼ੀ ਭਰਿਆ ਮਾਹੌਲ ਸੀ। ਜਿਹੜੇ ਪ੍ਰਸ਼ੰਸਕ ਨੇ ਉਹ ਵੀ ਸਿੱਧੂ ਮੂਸੇਵਾਲਾ ਦੇ ਕਾਫੀ ਜਿਹੜੇ ਖੁਸ਼ ਨੇ, ਹਵੇਲੀ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ। ਪਰ ਹੁਣ ਇੱਥੇ ਜਿਹੜੀ ਇਦਾਂ ਦੀਆਂ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਦਸਤਾਵੇਜ਼ ਮੰਗੇ ਜਾ ਰਹੇ ਨੇ, ਕਿੰਨਾ ਕੁ ਸਹੀ ਜਾਂ ਕਿੰਨਾ ਕੁ ਗਲਤ ਹੈ?
ਦੇਖੋ ਮੈਡਮ, ਮੈਂ ਪਹਿਲਾਂ ਵੀ ਕਿਹਾ ਵੀ ਦੇਖੋ ਮੈਨੂੰ ਇਹ ਪ੍ਰਕਿਰਿਆ ਦਾ ਨਹੀਂ ਪਤਾ ਜੀ, ਪਰ ਕਿਤੇ ਨਾ ਕਿਤੇ ਸਾਨੂੰ ਇੰਨਾ ਕੁ ਤਾਂ ਪਤਾ ਹੈ ਵੀ ਜਿੰਨਾ ਚਿਰ ਜੱਚੇ ਬੱਚੇ ਦੀ ਟ੍ਰੀਟਮੈਂਟ ਚੱਲ ਰਹੀ ਹੈ, ਹਜੇ ਕਿਤੇ ਨਾ ਕਿਤੇ ਉਹਦਾ ਜਨਮ ਹੋਇਆ, ਦੇਖੋ ਬਹੁਤ ਚੀਜ਼ਾਂ ਹੁੰਦੀਆਂ, ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਮਾਂ ਨੂੰ ਕਿਤੇ ਨਾ ਕਿਤੇ ਬੱਚੇ ਨੂੰ ਜਨਮ ਦਿੰਦੀ ਹੈ ਜੀ। ਦੇਖੋ ਕਿਤੇ ਨਾ ਕਿਤੇ ਇੰਨਾ ਨਹੀਂ ਬੇਕਿਰਕ ਹੋਣਾ ਚਾਹੀਦਾ ਜਾਂ ਕੋਈ ਐਦਾਂ ਦਾ। ਦੇਖੋ ਤੁਸੀਂ ਵੱਡੇ ਵੱਡੇ ਗੈਂਗਸਟਰ ਹੈ, ਵੱਡੇ ਵੱਡੇ ਗੈਂਗਸਟਰਾਂ ਨੂੰ ਤੁਸੀਂ ਨੱਥ ਨਹੀਂ ਪਾ ਸਕਦੇ, ਉਹਨਾਂ ਨੂੰ ਤੁਸੀਂ ਧੀਆਂ ਪੁੱਤਾਂ ਵਾਂਗ ਜਵਾਈਆਂ ਵਾਂਗ ਰੱਖਿਆ ਵਾ, ਉਹਨਾਂ ਦਾ ਤੁਸੀਂ ਤੇ ਪਾਲਣ ਪੋਸ਼ਣ ਜਾ ਕੇ ਦੇਖੋ, ਜਿਹੜਾ ਇੱਕ ਆਮ ਇਨਸਾਨ ਸੀਗਾ, ਇੱਕ ਆਮ ਸਿੰਗਰ ਸੀਗਾ, ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ, ਗਾਉਂਦਾ ਸੀ, ਵਜਾਉਂਦਾ ਸੀ, ਇੱਕ ਮਾਂ ਬਾਪ ਦਾ ਇੱਕ ਪੁੱਤ ਸੀਗਾ, ਉਹਦਾ ਕਤਲ ਹੋ ਜਾਣਾ, ਉਹਦੇ ਕਤਲ ਦੇ ਪਿੱਛੇ ਛਾਣਬੀਣ ਤਾਂ ਦੂਰ ਦੀ ਗੱਲ ਹੈ, ਹਲੇ ਤੱਕ ਉਹ ਪਹਿਲਾਂ ਤਾਂ ਉਹ ਜ਼ਿੰਮੇਵਾਰੀਆਂ ਲੈਂਦੇ ਆ, ਹੁਣ ਜਾ ਕੇ ਕੋਰਟ ਕਚਹਿਰੀਆਂ 'ਚ ਉਹ ਮੁੱਕਰ ਰਹੇ ਆ। ਉਹਨਾਂ ਚੀਜ਼ਾਂ ਤੇ ਕਾਰਵਾਈ ਕਰਨ ਦੀ ਬਜਾਏ ਇਹਨਾਂ ਦਾ ਹੀ ਕਿਉਂ ਗਲ ਫੜ ਰਹੀ ਹੈ ਸਰਕਾਰ, ਸਾਨੂੰ ਤਾਂ ਇਹ ਸਮਝ ਨਹੀਂ ਜੀ ਆਉਂਦੀ।
ਜੀ ਬਿਲਕੁਲ। ਇੱਥੇ ਇੱਕ ਹੋਰ ਕਾਲਰ ਜੁੜੇ ਨੇ ਸੰਜੀਵ ਜੀ, ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ। ਹੈਲੋ,
ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦੇ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi TV ਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਸਰ ਕਿ ਬਲਕੌਰ ਸਿੰਘ ਸਿੱਧੂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਉਹ ਕਹਿ ਰਹੇ ਨੇ ਕਿ ਜਿਹੜਾ ਬੱਚਾ ਉਹਨਾਂ ਦੇ ਘਰ ਹੋਇਆ ਹੈ, ਦੇਖੋ ਕਾਫੀ ਖੁਸ਼ਨੁਮਾ ਮਾਹੌਲ ਸੀ, ਤੇ ਹੁਣ ਇਸ ਦੇ ਵਿੱਚ ਹੀ ਜਿਹੜੇ ਬੱਚੇ ਦੇ ਦਸਤਾਵੇਜ਼ ਨੇ ਉਹ ਪੰਜਾਬ ਸਰਕਾਰ ਦੇ ਵੱਲੋਂ ਇੱਥੇ ਮੰਗੇ ਜਾ ਰਹੇ ਨੇ।
ਦੇਖੋ ਜੀ, ਇੱਕ ਗੱਲ ਇਹ ਆ, ਸਰਕਾਰਾਂ ਚਲੋ ਬੱਚੇ ਵਧਾਈ ਪਹਿਲਾਂ ਤਾਂ ਸਿੱਧੂ ਸਾਹਿਬ ਦੇ ਪਿਤਾ ਜੀ ਨੂੰ ਤੇ ਸਭ ਦੇ ਘਰੇ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ। ਇਹ ਮੈਨੂੰ ਸਰਕਾਰ ਦਾ ਜਾਂ ਸਮਾਜ ਦਾ ਇਹ ਤਮਾਸ਼ਾ ਬਣਨ ਦਾ ਨਹੀਂ ਪਤਾ ਲੱਗ ਰਿਹਾ ਵੀ ਕਿਉਂ ਬਣਾਉਂਦੇ ਨੇ। ਹੋਰ ਦੇ ਕਿਸੇ ਦੇ ਧੀ ਪੁੱਤ ਨਹੀਂ ਜੰਮਦੇ ਹੈਗੇ ਘਰੇ?
ਜੀ ਜੀ।
ਦੇਖੋ ਜੇ ਸਰਕਾਰ ਨੇ, ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਜੇ ਸਾਡੀ ਸਰਕਾਰ ਨਿਕੰਮੀ ਆ, ਉਹਨੇ ਇਨਸਾਫ ਨਹੀਂ ਦੇ ਸਕਿਆ, ਤਾਂ ਪਰਮਾਤਮਾ ਦੀਆਂ ਲੋਕਾਂ ਦੀਆਂ ਦੁਆਵਾਂ ਉਹਨੇ ਇਨਸਾਫ ਦਿੱਤਾ, ਇੱਕ ਸਰਕਾਰ ਦੇ ਮੂੰਹ ਤੇ ਚਪੇੜ ਆ ਇਹ।
ਜੀ।
ਕਿਉਂ ਦੇਖੋ ਅਕਾਲ ਪੁਰਖ ਜੋ ਕਰਦਾ ਉਹ ਚੰਗਾ ਹੀ ਕਰਦਾ, ਤੇ ਜਿਹੜੀਆਂ ਸਰਕਾਰਾਂ ਕਰਦੀਆਂ ਨੇ ਇਹ ਕਦੇ ਇਹਨਾਂ ਤੋਂ ਆਸ ਨਾ ਰੱਖੀਓ। ਸਿਆਣੇ ਕਹਿੰਦੇ ਨੇ ਕਿਸਾਨ ਜਿਹੜੇ ਆਏ ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਇਹ ਗੱਲ ਸਰਕਾਰਾਂ ਦੀ ਹੋ ਗਈ।
ਜੀ।
ਇਹ ਨਾ ਤਾਂ ਸਿੱਧੂ ਦਾ ਮੂਸਾ ਦਾ ਨੇ ਸਿਰੇ ਇਨਸਾਫ ਦੇਣਾ, ਨਾ ਨਸ਼ਾ ਤਸਕਰੀਆਂ ਤੋਂ ਦੇਣਾ, ਐਸੇ ਲੋਟ ਚੱਲਦਾ ਰਹੂਗਾ। ਪਰ ਮੈਂ ਇਹ ਗੱਲ ਕਰੋ, ਜਿਹੜੇ ਹਸਪੀਟਲ 'ਚ ਜਨਮ ਲਿੱਤਾ ਉੱਥੇ ਸਾਰਾ ਕਾਗਜ਼ ਪੱਤਰ ਮਿਲੂਗਾ।
ਜੀ।
ਸਰਕਾਰ ਕਾਹਲੀ ਹੋਊਗੀ, ਕੋਈ ਆਪਣੇ ਬਾਹਰੋਂ ਤਾਂ ਨਹੀਂ ਮੁਲਕ ਦਾ ਹੈਗਾ, ਆਪਣੇ ਪੰਜਾਬ ਦਾ ਇੱਧਰ ਦਾ।
ਜੀ, ਦੇਖੋ, ਇੱਥੇ ਬਲਕੌਰ ਸਿੰਘ ਸਿੱਧੂ ਵੱਲੋਂ ਵੀ ਇੱਥੇ ਕਿਹਾ ਗਿਆ ਹੈ ਕਿ ਜੇਕਰ ਅਸੀਂ ਇੱਥੇ ਕੁਝ ਵੀ ਸਰਕਾਰ ਦੇ ਨਾਲ ਕੋਈ ਧੋਖਾ ਕਰਦੇ ਹਾਂ ਤਾਂ ਸਾਨੂੰ ਇੱਥੇ ਜਿਹੜੀ ਬਣਦੀ ਸਜ਼ਾ ਵੀ ਹੈ ਉਹ ਵੀ ਦਿੱਤੀ ਜਾਵੇ। ਪਰ ਬਲਕੌਰ ਸਿੰਘ ਸਿੱਧੂ ਨੇ ਇੱਥੇ ਇਹ ਚੀਜ਼ ਵੀ ਕਹੀ ਹੈ ਕਿ ਦੇਖੋ, ਬੱਚੇ ਦੇ ਇੱਥੇ ਦਸਤਾਵੇਜ਼ ਮੰਗੇ ਜਾ ਰਹੇ ਨੇ ਕਿ ਇੰਨੀ ਜਲਦੀ ਕਿਤੇ ਨਾ ਕਿਤੇ ਦੇਖੋ ਹੁਣੇ ਹੁਣੇ ਤਾਂ ਉਹਨਾਂ ਦੇ ਘਰ ਖੁਸ਼ੀਆਂ ਆਈਆਂ ਨੇ। ਕੀ ਲੱਗਦਾ ਕਿ ਸਰਕਾਰਾਂ ਵੀ ਜਾਣਬੁੱਝ ਕੇ ਦੇਖੋ ਉਹਨਾਂ ਨੂੰ ਘੇਰੇ ਦੇ ਵਿੱਚ ਲੈਂਦੀਆਂ ਨਜ਼ਰ ਆ ਰਹੀਆਂ ਨੇ?
ਦੇਖੋ, ਜੋ ਸਰਕਾਰਾਂ ਕਰਨਗੀਆਂ ਉਹ ਤੁਹਾਨੂੰ ਮੈਂ ਦੱਸਦਾ ਹੁੰਦਾ, ਨਾਈਆ ਵਾਲ ਕਿੱਡੇ ਕਿੱਡੇ ਤੇ ਜੇ ਪਹਿਲਾਂ ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਆਪਾਂ ਇੱਕ ਕਿਸੇ ਕੰਨੀ ਉਂਗਲ ਕਰਦੇ ਤਾਂ ਚਾਰ ਉਂਗਲ ਆਪਣੇ ਕੰਨੀ ਵੀ ਹੁੰਦੀਆਂ ਨੇ। ਭਗਵੰਤ ਮਾਨ ਸਾਹਿਬ, ਤੇਰੇ ਘਰੇ ਵੀ ਖੁਸ਼ੀਆਂ ਆਉਣ ਵਾਲੀਆਂ ਨੇ, ਤੇਤੋਂ ਦਸਤਾਵੇਜ਼ ਕਿਹੜਾ ਮੰਗੂਗਾ?
ਜੀ ਬਿਲਕੁਲ।
ਹਾਂ, ਤੁਸੀਂ ਆਪ ਕਹਿ ਰਹੇ ਹੋ ਸਾਡੇ ਘਰੇ ਵੀ ਖੁਸ਼ੀਆਂ ਨੇ, ਬਲਕੌਰ ਸਿੰਘ ਦੀਆਂ ਵੀ ਖੁਸ਼ੀਆਂ ਆਈਆਂ ਨੇ, ਬਹੁਤ ਵਧੀਆ ਹੋਇਆ। ਜੇ ਤੁਸੀਂ ਇਨਸਾਫ ਨਹੀਂ ਦੇ ਸਕੇ ਤਾਂ ਜੇ ਇਨਸਾਫ ਪਰਮਾਤਮਾ ਕਰ ਸਕਦਾ। ਤੂੰ ਕਹਿਣਾ ਹੁੰਦਾ ਵੀ ਭਗਵੰਤ ਮਾਨ ਕਹਿੰਦਾ ਲਾਠੀ ਆਵਾਜ਼ ਨਹੀਂ ਕਰਦੀ, ਉਹ ਸਿਰ 'ਚ ਵੱਜਦੀ ਆ। ਉਹ ਕਿਹਦੇ ਸਿਰ 'ਚ ਵੱਜੀ ਆ ਇਹ?
ਤੇ ਇੱਥੇ ਦੇਖੋ, ਜੇਕਰ ਆਪਾਂ ਸਿੱਧੂ ਮੂਸੇਵਾਲਾ ਕਤਲਕਾਂਡ ਦੀ ਗੱਲ ਕਰੀਏ ਸਰ, ਕਿ ਦੇਖੋ ਉਹਨਾਂ ਨੂੰ ਵੀ ਇੱਥੇ ਇਨਸਾਫ ਅਜੇ ਤੱਕ ਮਿਲਿਆ ਨਹੀਂ ਸੀ, ਤਾਂ ਕੇਸ ਦੇਖੋ ਕਿੰਨੇ ਲੰਬੇ ਲੰਬੇ ਚੱਲ ਜਾਂਦੇ ਨੇ।
ਨਹੀਂ ਮਿਲਣਾ ਇਨਸਾਫ, ਨਹੀਂ ਮਿਲਣਾ ਜੀ। ਸਰਕਾਰ ਦੀਆਂ ਗੋਗਲੂਆਂ ਤੋਂ ਮਿੱਟੀ ਝਾੜਨ ਵਾਲੀ ਆ ਇਹ। ਇਹੋ ਜਿਹੇ ਮੁੱਦੇ ਆਉਣ ਵਾਲੇ ਟਾਈਮ ਦੇ ਵਿੱਚ ਬਣਾ ਕੇ ਰੱਖਣਾ ਚਾਹੁੰਦੇ ਨੇ, ਜਿਵੇਂ ਅੰਮ੍ਰਿਤਪਾਲ ਵਾਲਾ ਹੋ ਗਿਆ, ਕਿਸਾਨਾਂ ਵਾਲਾ ਮੁੱਦਾ ਹੋ ਗਿਆ, ਇਹ ਸਾਰੇ ਕੁਛ ਇਹਨਾਂ ਨੇ ਜਿਉਂਦੇ ਰੱਖਣੇ ਹੁੰਦੇ ਨੇ। ਉਦੋਂ ਕਹਿੰਦਾ ਵੀ ਕੇਜਰੀਵਾਲ, ਲੋਕ ਵੀਡੀਓ ਵੀ ਦਿਖਾ ਰਹੇ ਨੇ, ਨਸ਼ਾ ਤਸਕਰੀਆਂ ਨੂੰ ਅਸੀਂ ਨੱਥ ਪਾਵਾਂਗੇ, ਆਹ ਰੇਤਾ ਬਜਰੀ ਅਸੀਂ ਆਹ ਰੇਤਾ ਮਾਫ ਕਰਾਂਗੇ, ਉਹੀ ਬਾਹਾਂ ਉਹੀ ਕੁਹਾੜੀ। ਉਹ ਸਿਆਣੇ ਕਹਿੰਦੇ ਨੇ ਸਾਨੂੰ ਲੋਹਾ ਨਹੀਂ ਵੱਢ ਸਕਦਾ, ਸਾਨੂੰ ਲੱਕੜ ਨੂੰ ਕਹਿੰਦੇ ਲੱਕੜ ਹੀ ਵੱਢਦੀ ਹੁੰਦੀ ਹੈ, ਹਥਿਆਰ ਉਹਦੇ ਵਿੱਚ ਪਿਆ ਹੋਇਆ।
ਜੀ ਬਿਲਕੁਲ। ਹਾਂਜੀ,
ਸਾਡੇ ਪੰਜਾਬ ਨੂੰ ਇਹ ਵੱਢਣ ਵਾਲੇ ਸਾਡੇ ਪੰਜਾਬ ਵਿਰੋਧੀ ਨੇ, ਤਾਂ ਹੀ ਸਾਡੇ ਪੰਜਾਬ ਦੀ ਕੀ ਹੁੰਦੇ ਨੇ ਇਹ ਹਾਲਤ ਆ।
ਜੀ ਹਾਂਜੀ, ਸੰਜੀਵ ਸ਼ਰਮਾ ਜੀ, ਤੁਸੀਂ ਕਿੰਨੇ ਕੁ ਇੱਥੇ ਮਾਲਵਿੰਦਰ ਜੀ ਦੀ ਗੱਲ ਦੇ ਨਾਲ ਸਹਿਮਤ ਹੋ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਮਾਲਵਿੰਦਰ ਜੀ ਦੀ ਗੱਲ ਬਿਲਕੁਲ ਠੀਕ ਹੈ। ਜਿਵੇਂ ਗੱਲ ਕਰਦੇ ਵੀ ਨਾਈਆ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਤੇਰੇ ਅੱਗੇ ਹੀ ਆਉਣੇ ਆ ਜੀ।
ਜੀ
ਦੇਖੋ, ਅੱਜ ਅਸੀਂ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੀ ਗੱਲ ਕਰਦੇ ਹਾਂ ਜੀ। ਕੁਛ ਕੁ ਦਿਨਾਂ ਸਾਹਿਬ ਮਾਨ ਸਾਹਿਬ ਦੇ ਘਰ ਆ ਜੂਗੀ ਜੀ ਖੁਸ਼ੀ ਇਹ।
ਜੀ।
ਫਿਰ ਤਾਂ ਕਿਆ ਮਾਨ ਸਾਹਿਬ ਵੀ ਜਾਂ ਸਰਕਾਰ ਵੀ ਉਨੀ ਜਲਦਬਾਜ਼ੀ ਕਰੂਗੀ ਜਿੰਨੀ ਬਲਕੌਰ ਸਿੰਘ ਨਾਲ ਕਰ ਰਹੀ ਹੈ ਜੀ?
ਹਾਂਜੀ, ਕੀ ਲੱਗਦਾ ਕਿ ਤੇ ਦੇਖੋ ਇੱਥੇ ਕੀ ਲੱਗਦਾ ਕਿ ਸ਼ਰੇਆਮ ਜਿਹੜਾ ਧੱਕਾ ਕੀਤਾ ਜਾਂਦਾ ਹੈ ਸਾਫ਼ ਤੌਰ ਤੇ ਨਜ਼ਰ ਆਉਂਦਾ ਹੈ?
ਮੈਡਮ, ਇਸੀ ਕਰਕੇ ਅਸੀਂ ਕਹਿੰਦੇ ਆ ਵੀ ਸਰਕਾਰਾਂ ਦੇ ਉੱਪਰ ਪਬਲਿਕ ਕੋਲ, ਵੋਟਰ ਕੋਲ ਕੋਈ ਨਾ ਕੋਈ ਤੋੜ ਚਾਹੀਦਾ ਜੀ।
ਜੀ ਬਿਲਕੁਲ।
ਸਰਕਾਰ ਜਦੋਂ ਲਾਈਨ ਆਊਟ ਤੇ ਜਾ ਰਹੀ ਹੈ ਜਾਂ ਕੋਈ ਸਾਡਾ ਮੰਤਰੀ ਸੰਤਰੀ ਲਾਈਨ ਆਊਟ ਤੇ ਜਾ ਰਿਹਾ, ਮੈਡਮ, ਪਾਵਰ ਦਾ ਮਿਸਯੂਜ਼ ਹੁੰਦਾ ਹੈ ਜੀ, ਯੂਜ਼ ਨਹੀਂ ਹੁੰਦਾ, ਮਿਸਯੂਜ਼ ਦੇ ਵਿੱਚ ਅਸੀਂ ਲੋਕ ਪਿਸਦੇ ਹਾਂ ਜੀ।
ਜੀ।
ਤੇ ਦੇਖੋ, ਇੱਥੇ ਲਗਾਤਾਰ ਉਹਨਾਂ ਨੂੰ ਹੁਣ ਬਲਕੌਰ ਸਿੰਘ ਸਿੱਧੂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਨੂੰ ਇੱਥੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਿ ਸਾਡੇ ਘਰ ਜਿਹੜੀ ਖੁਸ਼ੀਆਂ ਨੇ ਉਹ ਬਹੁਤ ਟਾਈਮ ਬਾਅਦ ਆਈਆਂ ਨੇ ਤੇ ਕਿਤੇ ਨਾ ਕਿਤੇ ਸਾਡਾ ਜਿਹੜਾ ਸ਼ੁਭਦੀਪ ਹੈ ਉਹ ਸਾਡੀ ਝੋਲੀ ਦੇ ਵਿੱਚ ਵਾਪਿਸ ਆਇਆ ਹੈ। ਇੱਥੇ ਬਲਕੌਰ ਸਿੰਘ ਸਿੱਧੂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ ਜੇ ਆਹੀ ਸਰਕਾਰ ਦਾ ਰਵੱਈਆ ਰਹੂਗਾ ਮੈਡਮ, ਜਿਹੜੀਆਂ ਸੈਂਟਰ ਦੀਆਂ ਵੋਟਾਂ, ਮੈਂਬਰ ਪਾਰਲੀਮੈਂਟ ਦੀਆਂ ਵੋਟਾਂ, ਅੱਜ ਮਾਨ ਸਾਹਿਬ 13-0 ਦੀ ਗੱਲ ਕਰਦੇ ਆ, ਮੈਂ ਚੈਨਲ ਤੇ ਦਾਅਵਾ ਕਰਦਾ ਜੇ ਆਹੀ ਹਰਕਤਾਂ ਰਹੀਆਂ ਤਾਂ 0-13 ਹੋ ਜਾਊਗਾ ਜੀ।
ਜੀ।
0-13 ਹੋ ਜਾਊਗਾ, ਕਿਉਂਕਿ ਸਰਕਾਰ ਨੂੰ ਏਦਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ। ਦੇਖੋ, ਇੱਕੋ ਸਾਡੇ ਭਾਰਤ ਦਾ, ਸਾਡੇ ਹਿੰਦੁਸਤਾਨ ਦਾ ਨਾਗਰਿਕ, ਸਾਡੇ ਪੰਜਾਬ ਦਾ ਨਾਗਰਿਕ, ਜਿਹੜੇ ਬੰਦੇ ਨੇ ਸਾਡੇ ਪੰਜਾਬ ਦਾ ਨਾਮ ਉੱਚਾ ਕੀਤਾ, ਇਲਾਕੇ ਦਾ ਨਾਮ ਉੱਚਾ ਕੀਤਾ, ਸਾਡੇ ਹਿੰਦੁਸਤਾਨ ਦਾ ਨਾਮ ਉੱਚਾ ਕੀਤਾ, ਦੇਖੋ ਮੈਡਮ, ਉਹ ਬੰਦੇ ਦੇ ਨਾਲ ਕਿਆ ਹੋਇਆ, ਸਰਕਾਰਾਂ ਉਹਨੂੰ ਇਨਸਾਫ ਦਿਵਾਉਣ ਦੀ ਬਜਾਏ ਕਿਤੇ ਨਾ ਕਿਤੇ ਇਹਨਾਂ ਦਾ ਗਲ ਕਿਉਂ ਦੱਬ ਰਹੀਆਂ? ਅਸੀਂ ਸਰਕਾਰਾਂ ਨੂੰ ਸਵਾਲ ਕਰਨਾ ਚਾਹੁੰਦੇ ਹਾਂ ਵੀ ਦੇਖੋ, ਜੇ ਕੋਈ ਆਮ ਆਦਮੀ ਹੁੰਦਾ ਤਾਂ ਉਹ ਕਿਵੇਂ ਤੁਹਾਡਾ ਸਾਹਮਣਾ ਕਰਦਾ? ਉਹ ਤਾਂ ਚਲੋ ਠੀਕ ਹੈ, ਪ੍ਰਮਾਤਮਾ ਦੀ ਕਿਰਪਾ ਹੈ, ਉਹ ਬੰਦੇ ਦੀ ਜਾਣ ਪਛਾਣ ਜਾਂ ਬੰਦੇ ਦਾ ਨਾਮ ਹੈ ਦੁਨੀਆ ਦੇ ਵਿੱਚ, ਆਮ ਲੋਕਾਂ ਦਾ ਕੀ ਹਾਲ ਹੁੰਦਾ ਹੋਊਗਾ ਜੀ?
ਜੀ ਬਿਲਕੁਲ। ਤੇ ਇੱਥੇ ਦੇਖੋ, ਕੀ ਲੱਗਦਾ ਕਿ ਦੇਖੋ ਇੱਥੇ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਦਾ ਵੀ ਇਨਸਾਫ ਨਹੀਂ ਹੋਇਆ, ਕੀ ਲੱਗਦਾ ਕਿ ਕਾਨੂੰਨ ਇੰਨਾ ਜ਼ਿਆਦਾ ਢਿੱਲਾ ਹੈ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਦੇਖੋ ਇਹ ਕੇਸ ਵੀ ਲਗਾਤਾਰ ਚੱਲ ਰਿਹਾ ਤੇ ਸਿੱਧੂ ਮੂਸੇਵਾਲੇ ਦੇ ਮਾਪਿਓ ਦੇ ਵੱਲੋਂ ਇੱਥੇ ਲਗਾਤਾਰ ਜਿਹੜੀ ਕੋਸ਼ਿਸ਼ਾਂ ਸੀ ਉਹ ਕੀਤੀਆਂ ਗਈਆਂ ਸੀ ਸਿੱਧੂ ਮੂਸੇਵਾਲਾ ਨੂੰ ਇਨਸਾਫ ਮਿਲਣ ਦੀ, ਪਰ ਕੀ ਲੱਗਦਾ ਕਿ ਪ੍ਰਸ਼ਾਸਨ ਵੀ ਇਸ ਦੇ ਵਿੱਚ ਕਾਫੀ ਜ਼ਿਆਦਾ ਨਾਕਾਮ ਹੈ? ਹੈਲੋ। ਹਾਂਜੀ।
ਜਦੋਂ ਸਰਕਾਰਾਂ ਨਾਕਾਮ ਹੁੰਦੀਆਂ ਨੇ ਨਾਲ ਤਾਂ ਫਿਰ ਕੀ ਹੁੰਦੇ ਨੇ, ਆਪਣੇ ਕਰਮਚਾਰੀ ਵੀ ਨਾਕਾਮ ਹੋ ਜਾਣਗੇ, ਪ੍ਰਸ਼ਾਸਨ ਵੀ ਸਾਡਾ ਨਾਕਾਮ ਹੋ ਜਾਊਗਾ। ਜਦੋਂ ਸਰਕਾਰ ਨੇ ਕੰਮ ਕਰਨਾ ਹੋਵੇ, ਸਰਕਾਰ ਦੀ ਨੀਤ ਸਾਫ਼ ਹੋਵੇ ਤਾਂ ਘੰਟਿਆਂ 'ਚ ਕੰਮ ਹੁੰਦਾ, ਮਹੀਨਿਆਂ 'ਚ ਕੰਮ ਨਹੀਂ ਹੁੰਦਾ ਜੀ। ਮੋਦੀ ਸਰਕਾਰ ਤਾਂ ਸਾਡੇ ਦੇਖੋ ਬਾਹਰ ਬੰਗਲਾਦੇਸ਼ ਤੋਂ ਦੱਸ ਰਹੇ ਨੇ, ਪਾਕਿਸਤਾਨ ਤੋਂ ਦੱਸ ਰਹੇ ਨੇ, ਜਿਹੜੇ ਆਏ ਨੇ ਉਹਨਾਂ ਨੂੰ ਨਾਗਰਿਕਤਾ ਦੇ ਰਹੇ ਨੇ। ਇਹ ਸਾਡਾ ਮੁੱਖ ਮੰਤਰੀ ਸਾਹਿਬ ਕਹਿੰਦਾ, ਦੇਖੋ ਹੁਣ ਇਹੋ ਜਿਹੀਆਂ ਗੱਲਾਂ ਤੇ ਕੀ ਕਿਹਾ ਜਾਵੇ। ਦੇਖੋ ਲਾਈਫ ਸਾਨੂੰ ਵੀ ਮੂੰਹ ਚੋਂ ਸੋਚ ਕੇ ਗੱਲ ਬੋਲਣੀ ਚਾਹੀਦੀ ਵੀ ਕੋਈ ਆਪਣੇ ਉਹ ਨਾ ਹੋਵੇ, ਸਾਨੂੰ ਚੈਨਲ ਵਾਲਾ ਛੁੱਟੀ ਕਰਨ, ਪਰ ਸਰਕਾਰ ਦੀ ਨਾਕਾਮੀ ਆ। ਮੈਂ ਤਾਂ ਕਹਿਣਾ ਉਧਰ ਪ੍ਰਧਾਨ ਮੰਤਰੀ ਦਾ ਮਹਾਨਤਾ ਦੇ ਰਿਹਾ ਵੋਟਾਂ ਦਾ ਮਾਰਾ, ਸਾਡੇ ਇੱਧਰ ਮੁੱਖ ਮੰਤਰੀ ਸਾਹਿਬ ਇਹੋ ਜਿਹੇ ਸਵਾਲ ਕਰਦੀ ਆ ਸਰਕਾਰ ਜਾਂ ਪ੍ਰਸ਼ਾਸਨ ਕਰਦੀ ਆ ਜਾਂ ਮੁੱਖ ਮੰਤਰੀ ਕਰਦਾ, ਇਹਨੂੰ ਸਪਸ਼ਟ ਕਰ ਦੇਣਾ ਚਾਹੀਦਾ ਲੋਕਾਂ ਦੀ ਪਬਲਿਕ 'ਚ, ਨਹੀਂ ਫੇਰ ਤਾਂ ਲੋਕ ਆਉਣ ਵਾਲੇ ਟਾਈਮ ਦੇ ਵਿੱਚ ਵੀ ਪਤਾ ਨਹੀਂ ਕੀ ਵੋਟਾਂ ਲੈਣ ਜਾਣਗੇ, ਕੀ ਸਰਕਾਰ ਨੂੰ ਕੀ ਬੋਲਣਗੇ, ਉਹਦੇ ਆਪ ਸਰਕਾਰ ਜ਼ਿੰਮੇਵਾਰ ਹੋਊਗੀ।
ਜੀ ਜੀ ਮਾਲਵਿੰਦਰ ਜੀ, ਦੇਖੋ ਇੱਥੇ ਭਗਵੰਤ ਮਾਨ ਨੂੰ ਵੀ ਅਪੀਲ ਕੀਤੀ ਹੈ ਬਲਕੌਰ ਸਿੰਘ ਸਿੱਧੂ ਨੇ ਕਿ ਇੱਥੇ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਵਾਰ-ਵਾਰ ਉਹਨਾਂ ਵੱਲੋਂ ਇਹ ਜਿਹੜੇ ਸ਼ਬਦ ਨੇ ਇੱਥੇ ਯੂਜ਼ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ ਕਿ ਸਰਕਾਰ ਹੁਣ ਇਸ ਚੀਜ਼ ਨੂੰ ਸੁਣ ਕੇ ਕੋਈ ਨਾ ਕੋਈ ਐਕਸ਼ਨ ਲਵੇਗੀ ਜਾਂ ਨਹੀਂ ਲਵੇਗੀ?
ਜੇ ਲਵੇਗੀ ਤਾਂ ਚੰਗੀ ਗੱਲ ਹੈ, ਨਹੀਂ ਲੋਕ ਐਕਸ਼ਨ ਦੇਣਗੇ ਇਹਨਾਂ ਨੂੰ, ਵੋਟਾਂ ਦੇ ਵਿੱਚ ਐਕਸ਼ਨ ਦੇਣਗੇ। ਫਿਰ ਜਦੋਂ ਕੀ ਹੁੰਦੇ ਨੇ ਉਹ ਸਿਆਣੇ ਕਹਿੰਦੇ ਨੇ ਸੱਪ ਨਿਕਲ ਜਾਂਦਾ ਸੋਟੀ ਫਿਰ ਮਾਰਦੇ ਨੇ ਲੀਹਾਂ ਤੇ ਲੀਹਾਂ, ਕੁੱਟੀਆਂ ਨਾਲ ਕੁਝ ਨਹੀਂ ਬਣਨਾ, ਨਾਲੇ ਮੰਗਣਗੇ ਸਪਸ਼ਟੀਕਰਨ, ਜਿੰਨਾ ਜਲਦੀ ਹੋ ਜਾਏ ਉਨਾ ਚੰਗਾ ਹੁੰਦਾ ਜੀ।
ਜੀ ਬਿਲਕੁਲ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ?
ਹਾਂ ਬਿਲਕੁਲ ਮੈਡਮ, ਦੇਖੋ ਬਲਕੌਰ ਸਿੰਘ ਵੀ ਵੀਡੀਓ ਦੇ ਵਿੱਚ ਕਹਿ ਰਹੇ ਆ ਵੀ ਮਾਨ ਸਾਹਿਬ ਤੁਸੀਂ ਯੂ ਟਰਨ ਲੈਣ ਲੱਗੇ ਟਾਈਮ ਨਹੀਂ ਜੀ ਲਾਉਂਦੇ।
ਜੀ ਬਿਲਕੁਲ।
ਤੁਸੀਂ ਕੋਈ ਵੀ ਗੱਲ ਮੂੰਹ ਦੇ ਵਿੱਚੋਂ ਕੱਢਣੀ ਆ, ਕਿਉਂਕਿ ਤੁਹਾਡਾ ਇੱਕ ਇੱਕ ਸ਼ਬਦ ਦੁਨੀਆ ਚ ਆਉਂਦਾ ਇੱਕ ਇੱਕ ਸ਼ਬਦ ਤੇ ਗੌਰ ਹੁੰਦੀ ਹੈ।
ਜੀ,
ਤੁਸੀਂ ਪਹਿਲਾਂ ਕੋਈ ਨਾ ਕੋਈ ਗੱਲ ਕਰ ਦਿੰਦੇ ਆ, ਬਾਅਦ ਚ ਤੁਸੀਂ ਯੂ ਟਰਨ ਲੈ ਲੈਂਦੇ ਆ। ਪਹਿਲਾਂ ਹੀ ਤੁਸੀਂ ਸੋਚ ਸਮਝ ਕੇ ਚੱਲੋ। ਦੇਖੋ ਤੁਹਾਡੀ ਪਰਸਨਲ ਰੰਜਿਸ਼ ਸਾਨੂੰ ਨਹੀਂ ਪਤਾ ਪਰਸਨਲ ਰੰਜਿਸ਼ ਹੈ ਜਾਂ ਪਾਰਟੀਬਾਜ਼ੀ ਦਾ ਚੱਕਰ ਹੈ, ਲੇਕਿਨ ਕਿਤੇ ਨਾ ਕਿਤੇ ਇਨਸਾਨੀਅਤ ਤੌਰ ਤੇ ਤੁਹਾਡੀ ਸੋਚਣੀ ਇੰਨੀ ਗਿਰ ਗਈ ਹੈ, ਇੰਨੀ ਗਿਰ ਗਈ ਹੈ ਵੀ ਹਜੇ ਕਿਤੇ ਨਾ ਕਿਤੇ ਬੱਚੇ ਦਾ ਸਹੀ ਤਰੀਕੇ ਨਾਲ ਟ੍ਰੀਟਮੈਂਟ ਵੀ ਹਸਪੀਟਲ ਦੇ ਵਿੱਚ ਨਹੀਂ ਹੋਇਆ। ਤੁਸੀਂ ਅੱਜ ਕਾਗਜ਼ ਪੱਤਰਾਂ ਦੀ ਗੱਲ ਕਰਦੇ, ਕਿਹੜੇ ਉਹ ਦੇਸ਼ ਧਰੋਹੀ ਪਰਿਵਾਰ ਹੈ ਜੀ, ਉਹ ਦੱਸੋ।
ਜੀ ਬਿਲਕੁਲ। ਦੇਖੋ ਨਾਲੇ ਹਲੇ ਸਿਰਫ 3-4 ਦਿਨ ਹੀ ਇੱਥੇ ਹੋਏ ਨੇ ਤੇ ਐਤਵਾਰ ਨੂੰ ਹੀ ਇੱਥੇ ਨਿੱਕੇ ਸਿੱਧੂ ਨੇ ਜਨਮ ਲਿਆ, ਉਹਨਾਂ ਦੇ ਘਰ ਖੁਸ਼ੀਆਂ ਆਈਆਂ ਨੇ ਤੇ ਇੱਥੇ ਇੰਨੀ ਜਲਦੀ ਦਸਤਾਵੇਜ਼ਾਂ ਦਾ ਬਣਨਾ ਵੀ ਕਿਤੇ ਨਾ ਕਿਤੇ ਨਾਮੁਮਕਿਨ ਹੀ ਹੈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਜੋ ਨਹੀਂ ਹੋਣਾ ਚਾਹੀਦਾ ਸੀ ਉਹ ਪ੍ਰਮਾਤਮਾ ਨੇ ਕਰਕੇ ਦਿਖਾਇਆ ਜੀ।
ਜੀ,
ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਪਿਆਰ ਜਾਂ ਲੋਕਾਂ ਦੀਆਂ ਅਰਦਾਸਾਂ ਮੈਡਮ ਪਤਾ ਨਹੀਂ ਕਿਹੜੇ ਕਿਹੜੇ ਮੂੰਹ ਦੇ ਵਿੱਚੋਂ ਅਰਦਾਸ ਨਿਕਲੀ ਹੋਣੀ ਆ, ਪ੍ਰਮਾਤਮਾ ਨੇ ਸੁਣੀ ਆ। ਦੇਖੋ ਸ਼ੁਕਰ ਮਨਾਉਣਾ ਚਾਹੀਦਾ ਵੀ ਕਿਤੇ ਨਾ ਕਿਤੇ ਕੋਈ ਦੁਖਾਂਤ ਪਰਿਵਾਰ ਦੇ ਵਿੱਚ ਆਇਆ ਸੀ। ਅੱਜ ਪਰਿਵਾਰ ਦੇ ਵਾਸਤੇ ਜੇ ਅਗਰ ਪ੍ਰਮਾਤਮਾ ਨੇ ਕੋਈ ਖੁਸ਼ੀ ਦੀ ਕਿਰਨ ਦਿੱਤੀ ਹੈ ਤਾਂ ਸਰਕਾਰਾਂ ਕਿਉਂ ਐਦਾਂ ਕਰਦੀਆਂ?
ਜੀ ਦੇਖੋ ਇੱਥੇ ਬਲਕੌਰ ਸਿੰਘ ਸਿੱਧੂ ਕਾਫੀ ਜਿਹੜੇ ਦੁਖੀ ਲੱਗ ਰਹੇ ਨੇ ਤੇ ਕਾਫੀ ਉਹ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਕੀ ਕਹਿਣਾ ਚਾਹੋਗੇ ਕਿ ਦੇਖੋ ਜੇਕਰ ਕਾਨੂੰਨ ਦੀ ਗੱਲ ਕੀਤੀ ਜਾਵੇ, ਕਾਨੂੰਨ ਨੂੰ ਸੁਧਾਰਨ ਦੇ ਵਿੱਚ ਜੇਕਰ ਇੰਨਾ ਧਿਆਨ ਦਿੱਤਾ ਜਾਵੇ ਸਰਕਾਰਾਂ ਵੱਲੋਂ ਤਾਂ ਜ਼ਿਆਦਾ ਬਿਹਤਰ ਇੱਥੇ ਹੋਵੇਗਾ।
ਅਸੀਂ ਤਾਂ ਕਹਿੰਦੇ ਵੀ ਮਾਨ ਸਾਹਿਬ ਨੂੰ ਉਹ ਕਰਨਾ ਚਾਹੀਦਾ।
ਟਰਨ ਮਾਰਨ ਲੱਗੇ ਮਿੰਟ ਨਹੀਂ ਲਾਉਂਦੇ। ਇਹ ਫਿਰ ਲੋਕਾਂ ਨੇ ਵੀ ਇਹ ਵੀਰ ਜੀ ਕਹਿ ਰਹੇ ਨੇ 13-0 ਤੇ 13-0 ਤੋਂ ਦੇਖੋ ਪਹਿਲਾਂ 0 ਤੋਂ ਬਾਅਦ ਹੀਰੋ ਬਣਦਾ, ਹੀਰੋ ਤੋਂ ਬਾਅਦ ਫਿਰ ਜ਼ੀਰੋ ਵੀ ਬਣਦਾ ਹੁੰਦਾ।
ਜੀ ਬਿਲਕੁਲ।
ਇਹ ਦੇਖੋ ਇਹੋ ਜਿਹੀਆਂ ਗੱਲਾਂ ਤੇ ਤੁਰੰਤ ਮੈਂ ਤਾਂ ਕਹਿੰਦਾ ਸਪਸ਼ਟੀਕਰਨ ਲੈ ਲੈਣਾ ਭਗਵੰਤ ਮਾਨ ਨੂੰ ਜ਼ਰੂਰੀ ਆ, ਨਹੀਂ ਆਉਣ ਵਾਲਾ ਟਾਈਮ ਜਿਹੜਾ ਆ ਰਿਹਾ ਉਹ ਸਰਕਾਰ ਲਈ ਚੰਗਾ ਨਹੀਂ, ਇਹਨਾਂ ਦਾ ਵੋਟਾਂ ਤੇ ਅਸਰ ਜ਼ਰੂਰ ਪਊਗਾ।
ਜੀ ਵੋਟਾਂ ਤੇ ਵੀ ਦੇਖੋ ਅਸਰ ਦਿਖ ਸਕਦਾ ਹੈ ਬਿਲਕੁਲ।
ਵਿਰੋਧੀ ਪਾਰਟੀਆਂ ਨੂੰ ਵੀ ਇੱਕ ਮੁੱਦਾ ਬਣ ਜੂ ਜੀ।
ਹਾਂਜੀ ਬਿਲਕੁਲ। ਹਾਂਜੀ ਸੰਜੀਵ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਇੱਥੇ ਇੱਕ ਹੋਰ ਗੱਲ ਹੋਈ ਹੈ ਕਿ ਵੋਟਾਂ ਤੇ ਇਸ ਚੀਜ਼ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਪ੍ਰਸ਼ੰਸਕ ਨੇ ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਉਹਨਾਂ ਦੇ ਪ੍ਰਸ਼ੰਸਕ ਨੇ, ਨਾ ਸਿਰਫ ਪੰਜਾਬ ਬਲਕਿ ਦੁਨੀਆ ਭਰ ਦੇ ਵਿੱਚ ਵੀ ਨੇ।
ਵੋਟਾਂ 'ਚ ਮੈਡਮ ਅਸਰ ਦੇਖਣ ਨੂੰ ਮਿਲੂਗਾ, ਕਿਤੇ ਨਾ ਕਿਤੇ ਬਹੁਤ ਬੜਾ ਇਫੈਕਟ ਪਊਗਾ ਜੀ ਇਸ ਚੀਜ਼ ਦਾ।
ਜੀ
ਸਰਕਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਇਸ ਚੀਜ਼ ਕਰਨ ਤੋਂ ਬਾਅਦ। ਦੇਖੋ ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ ਵੀ ਕਿਹੜਾ ਅਜਿਹਾ ਤੁਹਾਨੂੰ ਮਤਲਬ ਜਿਹੜੀ ਕਹਿੰਦਾ ਵੀ ਮਤਲਬ ਤੁਹਾਨੂੰ ਕਿਹੜੀ ਹੈ ਜੀ ਤੁਹਾਡੇ ਪਰ ਆ ਕੇ ਵਿੱਚ ਗਿਰ ਗਈ ਵੀ ਜਿਹੜੀ ਤੁਸੀਂ ਅਜੇ ਬੱਚੇ ਦੇ ਕਾਗਜ਼ ਪੱਤਰ ਮੰਗਣ ਲੱਗੇ, ਠੀਕ ਹੈ ਉਹਦੀ ਪ੍ਰਕਿਰਿਆ ਹੁੰਦੀ ਹੈ, ਟਾਈਮ ਹੁੰਦਾ, ਉਹਦੇ ਹਿਸਾਬ ਨਾਲ ਹੋ ਜਾਊਗਾ। ਕਿਹੜੇ ਉਹ ਦੇਸ਼ ਛੱਡ ਕੇ ਭੱਜਣ ਲੱਗਿਆ, ਕਿਹੜਾ ਉਹ ਪੰਜਾਬ ਛੱਡ ਕੇ ਭੱਜਣ ਲੱਗਿਆ, ਲੋਕਲ ਬੰਦੇ ਆ, ਇੱਥੇ ਸਾਡੇ ਰਹਿਣੇ ਵਾਲੇ ਆ, ਪੰਜਾਬ ਦੇ ਰਹਿਣੇ ਵਾਲੇ ਆ। ਦੇਖੋ ਏਦਾਂ ਜੇ ਤੁਸੀਂ ਕਰਨਾ, ਜਿਹੜੇ ਗੈਂਗਸਟਰ ਤੁਸੀਂ ਫੜ ਫੜ ਅੰਦਰ ਰੱਖੇ ਵੇ, ਜਿਨ੍ਹਾਂ ਦੀ ਤੁਸੀਂ ਕਿਤੇ ਨਾ ਕਿਤੇ ਦੇਖਭਾਲ ਕਰ ਰਹੇ ਹੋ, ਕਿਤੇ ਨਾ ਕਿਤੇ ਉਹਨਾਂ ਦੀ ਜਿਵੇਂ ਮਤਲਬ ਸਾਂਭ ਸੰਭਾਲ ਕਰ ਰਹੇ ਹੋ, ਉਹੀ ਧਿਆਨ ਕਿਤੇ ਨਾ ਕਿਤੇ ਉਹਨਾਂ ਦੀ ਸਜ਼ਾਵਾਂ ਵੱਲ ਦਿੱਤਾ ਜਾਵੇ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਖਤਮ ਕਰਨ ਦੀ ਗੱਲ ਕੀਤੀ ਜਾਵੇ, ਉਸ ਗੈਂਗਸਟਰਵਾਦ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਵੇ, ਫਿਰ ਤੁਸੀਂ ਕਹੋਗੇ ਵੀ ਸਰਕਾਰ ਠੀਕ ਆ।
ਜੀ।
ਕਿਤੇ ਨਾ ਕਿਤੇ ਇਸ ਚੀਜ਼ ਦਾ 2024 ਦੀਆਂ ਵੋਟਾਂ ਤੇ ਅਸਰ ਪੈਣਾ, ਉਸ ਤੋਂ ਬਾਅਦ ਵੀ ਜਿਹੜੇ ਬਾਕੀ ਪੰਜਾਬ ਸਰਕਾਰ ਦਾ ਟਾਈਮ ਰਹਿੰਦਾ, ਕਿਤੇ ਨਾ ਕਿਤੇ ਉਸ ਚੀਜ਼ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਸਰਕਾਰ ਨੂੰ ਇਸ ਬਿਆਨ ਕਰਕੇ।
ਜੀ ਬਿਲਕੁਲ। ਕੀ ਲੱਗਦਾ ਕਿ ਦੇਖੋ ਇੱਥੇ ਜਿਹੜੇ ਛੋਟੇ ਜਿਹੇ ਬੱਚੇ ਨੇ ਜਨਮ ਲਿਆ ਹੈ, ਜਿਹਨੂੰ ਸਾਰੇ ਸਿੱਧੂ ਮੂਸੇਵਾਲਾ ਹੀ ਕਹਿ ਰਹੇ ਨੇ, ਉਹਨਾਂ ਦੇ ਪ੍ਰਸ਼ੰਸਕ ਜਿਹੜੇ ਨੇ ਲਗਾਤਾਰ ਉਹਨਾਂ ਨੂੰ ਵਧਾਈਆਂ ਵੀ ਦੇ ਰਹੇ ਸੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਲਈ ਵੀ ਇੱਥੇ ਸਮੱਸਿਆਵਾਂ ਜਿਹੜੀਆਂ ਨੇ ਉਹ ਵੱਧ ਸਕਦੀਆਂ ਨੇ?
ਮੈਡਮ ਦੇਖੋ, ਜਦੋਂ ਜਨਮ ਹੋਣ ਤੋਂ 2 ਦਿਨ ਬਾਅਦ ਸਰਕਾਰ ਏਦਾਂ ਕਰ ਰਹੀ ਹੈ, ਜਦੋਂ ਬੜਾ ਹੋਊਗਾ ਕੀ ਕੀ ਨਹੀਂ ਕਰੂਗੀ ਜੀ?
ਬਿਲਕੁਲ।
ਦੇਖੋ ਕਿਉਂ ਕਰ ਰਹੀ ਹੈ ਸਰਕਾਰ, ਸਾਡਾ ਪਹਿਲਾ ਤਾਂ ਸਵਾਲ ਇਹ ਹੈ ਜੀ। ਦੂਜੀ ਗੱਲ ਹੈ ਵੀ ਦੇਖੋ ਠੀਕ ਹੈ, ਬੱਚੇ ਦਾ ਜਨਮ ਹੋਇਆ, ਦੇਖੋ ਆਮ ਬੱਚਿਆਂ ਵਾਂਗ ਉਹ ਬੱਚੇ ਦਾ ਜਨਮ ਹੋਇਆ, ਆਮ ਬੱਚਿਆਂ ਵਾਂਗ ਬੱਚਾ ਦੁਨੀਆ ਦੇ ਵਿੱਚ ਆਇਆ, ਕਿਸੇ ਦੇ ਦਰਦ ਦੇ ਵਾਸਤੇ ਮੱਲਮ ਪੱਟੀ ਦਾ ਇਲਾਜ ਪ੍ਰਮਾਤਮਾ ਨੇ ਕੀਤਾ। ਤੁਸੀਂ ਸ਼ੁਕਰ ਮਨਾਉਣਾ ਚਾਹੀਦਾ ਸਰਕਾਰ ਨੂੰ, ਕਿਤੇ ਨਾ ਕਿਤੇ ਉਹਨਾਂ ਨੂੰ ਜਾ ਕੇ ਹੌਸਲਾ ਦੇਣਾ ਚਾਹੀਦਾ ਸੀ। ਦੇਖੋ ਜਦੋਂ ਡੈਥ ਹੋਈ ਸੀਗੀ, ਸੰਸਕਾਰ ਤੇ ਵੀ ਮਾਨ ਸਾਹਿਬ ਦਾ ਨਾ ਜਾਣਾ ਜਾਣਾ ਜਾਂ ਇੰਨੇ ਕਾਫਲੇ ਦੇ ਵਿੱਚ ਜਾਣਾ, ਡਰ ਕੇ ਜਾਣਾ, ਕਹੇ ਜਿਹੇ ਕਹੇ ਜਿਹੇ ਬਿਆਨ ਦੇਣੇ, ਹੁਣ ਬੱਚਾ ਹੋਣ ਤੋਂ ਬਾਅਦ ਵੀ ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਦੇ ਆ, ਸਾਡੇ ਤਾਂ ਗੱਲ ਗਲੇ ਨਹੀਂ ਜੀ ਉਤਰ ਰਹੀ ਜੀ।
ਜੀ ਬਿਲਕੁਲ। ਹਾਂਜੀ ਮਾਲਵਿੰਦਰ ਜੀ, ਤੁਸੀਂ ਕੁਝ ਕਹਿ ਰਹੇ ਸੀ ਇੱਥੇ?
ਦੇਖੋ ਜੀ, ਮੈਂ ਵੀਰ ਜੀ ਨਾਲ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਜਿਹੜਾ ਕੀ ਕਹਿੰਦੇ ਨੇ ਆਪਾਂ ਆਉਣ ਵਾਲੇ ਟਾਈਮ ਤੇ ਇਲੈਕਸ਼ਨ 'ਚ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਮੁੱਦਾ ਇਹਨਾਂ ਦੇ ਸਿਰ ਚੜ੍ਹ ਕੇ ਬੋਲੂਗਾ। ਜੇ ਵਕਤ ਰਹੇ ਤੀ ਇਹਨਾਂ ਦਾ ਟਾਈਮ ਸਾਹਮਣੇ ਜਾਵੇ ਤਾਂ ਚੰਗੀ ਗੱਲ ਆ, ਪਰ ਇਹੋ ਜਿਹੀਆਂ ਗੱਲਾਂ ਠੀਕ ਨਹੀਂ ਹੁੰਦੀਆਂ।
ਜੀ।
ਤੇ ਸਾਡੇ ਪ੍ਰਧਾਨ ਮੰਤਰੀ ਅਸੀਂ ਕਹਿ ਰਹੇ ਹਾਂ ਵੀ ਪੰਜਾਬ ਦੇ ਖਿਲਾਫ ਬੋਲਦਾ, ਇੰਨਾ ਦਿਲ ਦਾ ਹਿੱਸਾ ਦਿਖਾਇਆ ਉਹਨੇ ਵੀ ਨਾਗਰਿਕਤਾ ਦੇ ਰਿਹਾ।
ਹਾਂਜੀ।
ਇਹ ਸਾਡੇ ਪੰਜਾਬ ਦੇ ਵਿੱਚ ਜੰਮੇ ਜਾਏ ਨੂੰ ਨਾਗਰਿਕਤਾ ਨਹੀਂ ਮਿਲ ਰਹੀ, ਸਰਕਾਰ ਡਰਦੀ ਕਿਉਂ ਆ ਇਸ ਗੱਲ ਤੋਂ? ਪਤਾ ਨਹੀਂ ਕੀ ਹੋ ਜਾਊਗਾ ਵੀ ਪਾਕਿਸਤਾਨ ਦੇ ਬਾਰਡਰ ਨਾਲ ਕੋਈ ਵੀ ਗੱਲ ਆ, ਕੋਈ ਵੀ ਸਾਨੂੰ ਖਤਰਾ ਹੋ ਜੂ। ਬੱਚੇ ਜੰਮਦੇ ਨੇ, ਧੀਆਂ ਪੁੱਤ ਸਭ ਦੀ ਜੰਮਦੇ ਨੇ, ਸਭ ਦੀ ਖੁਸ਼ੀਆਂ ਨੇ। ਐਡੀ ਛੇਤੀ ਸਰਕਾਰ ਨੂੰ ਕੀ ਕਾਹਲੀ ਪੈ ਗਈ ਕਾਗਜ਼ ਪੱਤਰਾਂ ਦੀ?
ਜੀ ਬਿਲਕੁਲ।
ਸਰਕਾਰ ਪੂਰੀ ਪੂਰੀ ਡਰੀ ਹੋਈ ਸਰਕਾਰ ਹੈ, ਤੁਹਾਨੂੰ ਦੱਸ ਰਿਹਾ ਮੈਂ। ਇਸ ਜਿਹੜੀ ਭਗਵੰਤ ਮਾਨ ਸਾਹਿਬ ਨੇ 13-0 ਤੇ 13-0 ਤੇ 0 ਤੋਂ ਬਾਅਦ ਹੀਰੋ, ਹੀਰੋ ਤੋਂ ਬਾਅਦ ਜ਼ੀਰੋ ਹੋ ਜਾਂਦੀ ਹੁੰਦੀ ਆ ਜੀ। ਭਗਵੰਤ ਮਾਨ ਸਾਹਿਬ, ਠੰਡੇ ਮੱਤੇ ਨਾਲ ਸੋਚ ਲਿਆ ਕਰੋ ਸਾਡੇ ਮੁੱਖ ਮੰਤਰੀਓ। ਸਾਨੂੰ ਕਹਿਣ ਨੂੰ ਜੀ ਨਹੀਂ ਕਰਦਾ, ਪਰ ਕੀ ਕਰੀਏ ਜਦੋਂ ਮੁੱਦੇ ਇਹੋ ਜਿਹੇ ਲੈ ਕੇ ਆ ਜਾਂਦੀ ਹੈ ਸਰਕਾਰ, ਇਹ ਸਪਲਟੀਕਰਨ ਦੇਣਾ ਸਰਕਾਰ ਨੂੰ ਛੇਤੀ ਤੋਂ ਛੇਤੀ, ਨਹੀਂ ਤੁਸੀਂ ਦੇਖ ਲਿਓ ਵਿਰੋਧੀ ਧਿਰਾਂ ਨੇ ਜਿਵੇਂ ਕਹਿੰਦੇ ਨਾ ਮਿਸਾਲ ਵਾਂਗੂ ਅੱਗ ਵਾਂਗੂ ਫੈਲ ਜਾਣੀ ਆ ਇਹ ਵੀਡੀਓ, ਦੇਖਦੇ ਜਾਓ ਤੁਸੀਂ, ਆਉਣ ਵਾਲੀ ਇਲੈਕਸ਼ਨ ਤੇ ਇਹੀ ਮੁੱਦਾ ਫਿਰ ਚੱਲੂਗਾ ਇਹ।
ਜੀ ਬਿਲਕੁਲ। ਜੀ, ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ ਹਾਂਜੀ, ਸੰਜੀਵ ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ ਇੱਥੇ ਗੱਲ ਆਪਾਂ ਸਰਕਾਰਾਂ ਤੇ ਵੀ ਕਰ ਰਹੇ ਹਾਂ ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਗੈਂਗਸਟਰਵਾਦ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਜਿਹੜੀ ਜਾਨ ਸੀ ਉਹ ਗਈ ਸੀ ਤੇ ਗੈਂਗਸਟਰਵਾਦ ਅਜੇ ਵੀ ਕਾਫੀ ਹੱਦ ਤੱਕ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਕੀ ਲੱਗਦਾ ਕਿ ਇਸ ਦੇ ਵਿੱਚ ਕੋਈ ਨਾ ਕੋਈ ਸੁਧਾਰ ਸਰਕਾਰ ਨੂੰ ਕਰਨੇ ਚਾਹੀਦੇ ਨੇ?
ਮੈਡਮ ਦੇਖੋ, ਸਰਕਾਰ ਨੂੰ ਉਹ ਕੰਮ ਕਰਨੇ ਚਾਹੀਦੇ ਆ ਜੋ ਸਮਾਜ ਪ੍ਰਤੀ, ਲੋਕਾਂ ਪ੍ਰਤੀ ਹੋਣ ਜੀ।
ਜੀ ਬਿਲਕੁਲ, ਲੋਕਾਂ ਦੇ ਲਈ ਸਹੀ ਹੋਣ ਜੋ।
ਹਾਂ, ਲੋਕਾਂ ਦੇ ਲਈ ਜੋ ਸਹੀ ਹੋਣ ਜੀ। ਦੇਖੋ, ਏਦਾਂ ਦੇ ਫੈਸਲੇ ਲੈਣੇ ਜਾਂ ਏਦਾਂ ਦੀਆਂ ਗੱਲਾਂ ਕਰਨੀਆਂ, ਕਿਤੇ ਨਾ ਕਿਤੇ ਇਹਦਾ ਖਾਮਿਆਜਾ ਪਾਰਟੀ ਨੂੰ, ਮਾਨ ਸਾਹਿਬ ਨੂੰ ਭੁਗਤਣਾ ਪਊਗਾ। ਦੇਖੋ, ਬਲਕੌਰ ਸਿੰਘ ਦੇ ਕਹਿਣ ਦੇ ਹਿਸਾਬ ਨਾਲ ਵੀ ਮਾਨ ਸਾਹਿਬ ਪਹਿਲਾਂ ਬਿਆਨ ਦੇ ਦਿੰਦੇ ਆ, ਬਾਅਦ ਚੋਂ ਪਲਟ ਜਾਂਦੇ ਆ, ਫਿਰ ਉਹ ਚੀਜ਼ ਦਾ ਫਾਇਦਾ ਕਿਆ ਰਹਿ ਜਾਂਦਾ ਜੀ?
ਜੀ ਬਿਲਕੁਲ। ਤੇ ਦੇਖੋ, ਇੱਥੇ ਜਿੱਥੇ ਉਹਨਾਂ ਦੇ ਪ੍ਰਸ਼ੰਸਕ ਨੇ ਸਿੱਧੂ ਮੂਸੇਵਾਲਾ ਦੇ ਅੰਨੇ, ਉਹੀ ਪ੍ਰਸ਼ੰਸਕ ਹੁਣ ਕਾਫੀ ਜ਼ਿਆਦਾ ਖੁਸ਼ ਵੀ ਨੇ। ਆਪਾਂ ਜਿਹੜੀ ਹਵੇਲੀ ਦੇ ਵਿੱਚ ਉਹਨਾਂ ਦੀ ਰੌਣਕਾਂ ਵੀ ਕਾਫੀ ਦੇਖੀਆਂ ਨੇ, ਸੋਸ਼ਲ ਮੀਡੀਆ ਦੇ ਜ਼ਰੀਏ ਖਬਰਾਂ ਦੇ ਵਿੱਚ ਵੀ ਕਾਫੀ ਆਇਆ। ਤੇ ਕੀ ਲੱਗਦਾ ਹੈ ਕਿ ਦੇਖੋ ਇੱਥੇ ਕਿਤੇ ਨਾ ਕਿਤੇ ਕੁਝ ਨਾ ਕੁਝ ਹੋਰ ਵੀ ਜਿਹੜੇ ਉਹਨਾਂ ਦੇ ਵਿਰੋਧੀ ਲੋਕ ਨੇ, ਉਹ ਵੀ ਅੱਗੇ ਆ ਕੇ ਬਹੁਤ ਜਿਹੜੀ ਸਮੱਸਿਆਵਾਂ ਨੇ ਉਹ ਖੜੀਆਂ ਕਰ ਸਕਦੇ ਨੇ?
ਮੈਡਮ, ਸਰਕਾਰ ਸਮੱਸਿਆ ਖੜੀ ਕਰ ਲਵੇ, ਵਿਰੋਧੀ ਖੜੀ ਕਰ ਲੈਣ ਜੀ।
ਜੀ।
ਲੇਕਿਨ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਦੇਖੋ ਉਹਨਾਂ ਦੀ ਸੁਣਵਾਈ ਹੋਈ ਆ, ਪ੍ਰਮਾਤਮਾ ਹੀ ਸਹਾਈ ਬਣਦਾ ਹਰ ਇੱਕ ਬੰਦੇ ਦਾ, ਉਹਨਾਂ ਦਾ ਵੀ ਪ੍ਰਮਾਤਮਾ ਸਹਾਈ ਬਣੂਗਾ। ਕਿਤੇ ਨਾ ਕਿਤੇ ਮਾਨ ਸਾਹਿਬ ਦਾ ਇਹ ਬਿਆਨ ਬਹੁਤ ਭਾਰੀ ਪਊਗਾ। ਮੈਂ ਦੁਬਾਰੇ ਰਿਪੀਟ ਕਰਦਾ, ਦੇਖੋ ਗੱਲਾਂ ਉਹ ਕਰੋ ਜੋ ਕਿਤੇ ਨਾ ਕਿਤੇ ਠੀਕ ਹੁੰਦੀਆਂ। ਇਹ ਨਹੀਂ ਹੈਗਾ ਵੀ ਦੇਖੋ ਖੁਸ਼ੀ ਮਨਾਉਣ ਦੀ ਬਜਾਏ ਤੁਸੀਂ ਉਹਨਾਂ ਦੇ ਅਗਲੇ ਤੇ ਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰੋ। ਦੇਖੋ, ਹਜੇ ਟਾਈਮ ਹੁੰਦਾ, ਟਾਈਮ ਦੇ ਹਿਸਾਬ ਨਾਲ ਜੋ ਪ੍ਰਕਿਰਿਆ ਹੁੰਦੀ, ਉਹ ਖੁਦ ਕਹਿ ਰਹੇ ਆ ਵੀ ਟਾਈਮ ਦੇ ਮੈਂ ਹਿਸਾਬ ਨਾਲ ਮੈਂ ਸਭ ਕੁਝ ਕਰੂੰਗਾ। ਦੇਖੋ, ਜਾਂ ਤਾਂ ਬੰਦਾ ਹੋਵੇ ਬੰਦਾ ਕੋਈ ਬਾਹਰਲਾ ਜਾਂ ਬੰਦਾ ਸਾਨੂੰ ਮੁੜ ਕੇ ਦਿਖੂਗਾ ਨਹੀਂ, ਹਰ ਪਰਿਵਾਰ ਸਾਰਾ ਪੰਜਾਬ ਦੇ ਵਿੱਚ ਆ, ਸਾਰੀ ਹਿਸਟਰੀ ਸਰਕਾਰ ਨੂੰ ਪਤਾ ਉਹਨਾਂ ਦੀ, ਫਿਰ ਏਦਾਂ ਦੇ ਬਿਆਨਬਾਜ਼ੀ ਦੇਣ ਦੀ ਕੋਈ ਤੁਕ ਨਹੀਂ ਜੀ ਬਣਦੀ।
ਜੀ ਬਿਲਕੁਲ। ਦੇਖੋ, ਇਦਾਂ ਤੰਗ ਪਰੇਸ਼ਾਨ ਕਰਨਾ ਕਿਸੇ ਨੂੰ ਇੱਥੇ ਬਹੁਤ ਹੀ ਜਿਹੜੀ ਨਾਜਾਇਜ਼ ਗੱਲ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਫਿਰ ਅਗਲਿਆਂ ਨੂੰ ਇੱਥੇ ਦੁੱਖ ਵੀ ਲੱਗਦਾ ਹੈ ਕਿ ਦੇਖੋ ਸਾਡੇ ਨਾਲ ਪਹਿਲੀ ਇੱਥੇ ਇਨਸਾਫ ਨਹੀਂ ਹੋਇਆ ਸੀ ਤੇ ਹੁਣ ਜਿਹੜੀ ਫੇਰ ਸਮੱਸਿਆਵਾਂ ਨੇ ਸਰਕਾਰਾਂ ਵੱਲੋਂ, ਵਿਰੋਧੀਆਂ ਵੱਲੋਂ ਇੱਥੇ ਉਤਪੰਨ ਕੀਤੀਆਂ ਜਾ ਰਹੀਆਂ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਿਵੇਂ ਹੁੰਦਾ ਨਾ ਵੀ ਬੰਦੇ ਨੂੰ ਇੱਕ ਤਕਲੀਫ ਹੁੰਦੀ ਹੈ, ਕਿਸੇ ਦੇ ਘਰ ਖੁਸ਼ੀ ਆਈ ਉਹ ਤਕਲੀਫ ਹੁੰਦੀ ਹੈ, ਆਹ ਚੀਜ਼ ਏਦਾਂ ਨਿਕਲ ਕੇ ਸਾਹਮਣੇ ਆਉਂਦੀ ਹੈ। ਚਲੋ ਵਿਰੋਧੀਆਂ ਨੂੰ ਤਾਂ ਤਕਲੀਫ ਹੋਈ ਹੋਈ ਹੈ, ਲੇਕਿਨ ਸਰਕਾਰ ਨੂੰ ਕੀ ਹੋਈ ਹੈ ਜੀ? ਸਰਕਾਰ ਤਾਂ ਕਿਸੇ ਦੀ ਪੱਖ ਜਾਂ ਵਿਰੋਧੀ ਨਹੀਂ ਜੀ ਗੱਲ ਕਰਦੀ, ਸਰਕਾਰ ਤਾਂ ਸਿਰਫ ਸਹੀ ਦੀ ਕਿਤੇ ਨਾ ਕਿਤੇ ਹੈਲਪ ਕਰਦੀ ਹੈ ਜਾਂ ਸਹੀ ਬੰਦਿਆਂ ਦੀ ਕਿਤੇ ਨਾ ਕਿਤੇ ਗੱਲ ਕਰਦੀ ਹੈ, ਗਲਤ ਦੀ ਕਿਤੇ ਨਾ ਕਿਤੇ ਨਕੇਲ ਕੱਸਣ ਦੀ ਗੱਲ ਕਰਦੀ ਹੈ। ਲੇਕਿਨ ਇੱਥੇ ਉਲਟ ਹੋ ਰਿਹਾ, ਜਿਹੜੇ ਲੋਕ ਗਲਤ ਹੈ ਜਾਂ ਜਿਹੜੇ ਲੋਕ ਗਲਤ ਸਮਾਜ ਦੇ ਵਿੱਚ ਆਪਣਾ ਮਾਹੌਲ ਬਣਾ ਰਹੇ ਆ, ਗੈਂਗਸਟਰਵਾਦ ਫੈਲਾ ਰਹੇ ਆ, ਨਸ਼ੇ ਦੇ ਵਿੱਚ, ਭ੍ਰਿਸ਼ਟਾਚਾਰੀ ਦੇ ਵਿੱਚ, ਉਹਨਾਂ ਚੀਜ਼ਾਂ ਦੀ ਨੱਥ ਪਾਉਣ ਦੀ ਬਜਾਏ ਸਰਕਾਰ ਉਹਨਾਂ ਕੰਮਾਂ ਵੱਲ ਵਧ ਰਹੀ ਹੈ ਜਿਨ੍ਹਾਂ ਦੀ ਕੋਈ ਤੁਕ ਨਹੀਂ ਜੀ ਬਣਦੀ। ਇਹ ਚੀਜ਼ ਬਹੁਤ ਮਹਿੰਗੀ ਪੈ ਜਾਣੀ ਸਰਕਾਰ ਨੂੰ। ਅਸੀਂ ਤਾਂ ਕਹਿੰਦੇ ਮਾਨ ਸਾਹਿਬ ਨੂੰ ਕਦੇ ਵੀ ਕੋਈ ਬਿਆਨ ਦੇਣਾ ਜਾਂ ਕਦੇ ਕੋਈ ਗੱਲ ਕਰਨੀ ਹੈ, ਬਹੁਤ ਸੋਚ ਸਮਝ ਕੇ ਕਰਨ, ਕਿਉਂਕਿ ਉਹਨਾਂ ਦਾ ਇੱਕ ਇੱਕ ਸ਼ਬਦ ਲੋਕਾਂ ਦੇ ਮਨ ਤੱਕ ਜਾਂਦਾ ਜੀ।
ਜੀ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਹਮੇਸ਼ਾ ਹੀ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਹਾਂਜੀ, ਅੱਜ ਦਾ ਜਿਹੜਾ ਅਸੀਂ ਵਿਸ਼ਾ ਲੈ ਕੇ ਆਏ ਸੀ ਕਿ ਬਲਕੌਰ ਸਿੰਘ ਸਿੱਧੂ ਵੱਲੋਂ ਇੱਥੇ ਇੱਕ ਬਿਆਨ ਦਿੱਤਾ ਗਿਆ ਹੈ ਤੇ ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਸਾਡੇ ਤੋਂ ਇੱਥੇ ਬੱਚੇ ਦੇ ਦਸਤਾਵੇਜ਼ ਮੰਗੇ ਜਾ ਰਹੇ ਨੇ। ਤਾਂ ਇਹ ਪੂਰੀ ਜਿਹੜੀ ਕਿਤੇ ਨਾ ਕਿਤੇ ਦੇਖੋ ਇਹ ਗੱਲ ਹੈ, ਇਹ ਖਬਰ ਸੀ ਅਸੀਂ ਤੁਹਾਡੇ ਤੱਕ ਪਹੁੰਚਾਈ ਤੇ ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ, ਸਾਨੂੰ ਆਪਣੇ ਜਿਹੜੇ ਵਿਚਾਰ ਨੇ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ। ਤੇ ਦੇਖੋ, ਇੱਥੇ ਕਿਤੇ ਨਾ ਕਿਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਇੱਥੇ ਦਸਤਾਵੇਜ਼ਾਂ ਦੀ ਮੰਗ ਕੀਤੀ ਜਾ ਰਹੀ ਹੈ, ਬਲਕੌਰ ਸਿੰਘ ਸਿੱਧੂ ਵੱਲੋਂ ਇੱਥੇ ਕਿਹਾ ਗਿਆ ਹੈ ਕਿ ਉਹ ਦਸਤਾਵੇਜ਼ ਅਸੀਂ ਇੱਥੇ ਦਵਾਂਗੇ, ਪਰ ਸਾਨੂੰ ਇੱਥੇ ਥੋੜਾ ਜਿਹੜਾ ਸਮਾਂ ਹੈ ਉਹ ਦਿੱਤਾ ਜਾਵੇ। ਹਾਂਜੀ, ਤਾਂ ਤੁਸੀਂ ਵੀ ਜਿਹੜੇ ਆਪਣੇ ਕਮੈਂਟ ਨੇ ਉਹ ਸਾਨੂੰ ਜ਼ਰੂਰ ਕਰਿਆ ਕਰੋ ਤੇ ਸਕਰੀਨ ਤੇ ਫਲੈਸ਼ ਹੋ ਰਹੇ ਨੰਬਰ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਹੁਣ ਤੁਸੀਂ ਇਦਾਂ ਹੀ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।